ਕਿ ਜਿਸ ਇਲਾਕੇ ਨੂੰ ਇਹ ਕਿਹਾ ਜਾਂਦਾ ਵੀ ਪਛੜਿਆ ਹੋਇਆ ਇਲਾਕਾ ਹੈ, ਉੱਥੋਂ ਦੇ ਇਸ ਸਕੂਲ ਦੇ ਵਿੱਚ ਇੰਨਾ ਸ਼ਾਨਦਾਰ ਇਨਾਮ ਵੰਡ ਸਮਾਰੋਹ ਹੋਣਾ ਆਪਣੇ ਆਪ ਦੇ ਵਿੱਚ ਮਾਣ ਵਾਲੀ ਗੱਲ ਹੈ। ਇੱਕ ਵਾਰ ਤਾੜੀਆਂ ਜਿਹੜੀਆਂ ਨੇ ਉਹ ਐਮਡੀ ਸਾਹਿਬ ਲਈ ਜ਼ਰੂਰ ਲਗਾਓ, ਜਿੰਦਰ ਸਿੰਘ ਜੀ ਦੀ ਜ਼ੋਰਦਾਰ ਤਾੜੀਆਂ, ਤਾੜੀਆਂ ਲਗਾਓ ਜ਼ੋਰ ਦੀ, ਕਿਉਂਕਿ ਇੰਨੀ ਵੱਡੀ ਪ੍ਰਾਪਤੀ ਅਸੀਂ। ਤਾਂ ਉਹ ਕਹਿੰਦੇ ਅਸੀਂ ਬੱਚਿਆਂ ਤੋਂ ਇੱਕ ਰੁਪਿਆ ਨਹੀਂ ਲੈਣਾ। ਤਾਂ ਦੇਖੋ ਉਹਨਾਂ ਦੀ ਸੋਚ ਕਿੰਨੀ ਵੱਡੀ ਹੈ ਕਿ ਅੱਜ ਦਾ ਇਨਾਮ ਵੰਡ ਸਮਾਰੋਹ ਸਕੂਲ ਮੈਨੇਜਮੈਂਟ ਵੱਲੋਂ ਹੋ ਰਿਹਾ, ਨਾ ਕਿ ਕੋਈ ਵਿਦਿਆਰਥੀਆਂ ਦੇ ਉੱਤੇ ਭਾਰ ਪੈ ਰਿਹਾ ਹੈ। ਇਸ ਲਈ ਇਸ ਸਕੂਲ ਦਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਵਧਾਈ ਦਾ ਤੋਂ ਸ਼ੁਰੂ ਹੋਇਆ, ਜਦੋਂ ਅਸੀਂ ਖਨੌਰੀ ਦੇ ਵਿੱਚ ਵਿਦਿਆਰਥੀਆਂ ਦੇ ਪੇਂਟਿੰਗ ਮੁਕਾਬਲੇ, ਵਿਦਿਆਰਥੀਆਂ ਦੀਆਂ ਖੇਡਾਂ, ਵਿਦਿਆਰਥੀਆਂ ਦੇ ਕੁਇਜ਼ ਮੁਕਾਬਲੇ, ਵਿਦਿਆਰਥੀਆਂ ਦੇ ਲੇਖ ਮੁਕਾਬਲੇ ਕਰਵਾਉਂਦੇ ਸੀ। ਮੈਨੂੰ ਯਾਦ ਹੈ ਪਿੰਡ ਦਾ ਛੋਟਾ ਜਿਹਾ ਸਕੂਲ ਜਿਹਦੇ ਪੰਜ ਛੇ ਕਮਰੇ ਹੁੰਦੇ ਸੀ, ਅਸੀਂ ਉੱਥੇ ਜਾ ਕੇ ਇਹਨਾਂ ਨੂੰ ਮਿਲ ਕੇ ਆਉਣਾ ਤੇ ਉਸ ਸਮੇਂ ਵੀ ਇਹਨਾਂ ਦਾ ਸੁਭਾਅ ਕਿ ਅਸੀਂ ਇੰਨਾ ਉਤਸ਼ਾਹਪੂਰਵਕ ਹੁੰਦਾ ਸੀ ਤੇ ਉੱਥੇ ਖਨੌਰੀ ਦੇ ਮੁਕਾਬਲਿਆਂ ਵਿੱਚ ਆਦਰਸ਼ ਪਬਲਿਕ ਸਕੂਲ ਦੇ ਵਿਦਿਆਰਥੀਆਂ ਨੇ ਭਾਗ ਲੈਣਾ ਤੇ ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਕਰਨੀਆਂ ਉਸ ਸਮੇਂ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਇੰਨਾ ਉਤਸ਼ਾਹ ਕਿ ਉਹ ਲਗਾਤਾਰ ਚੱਲ ਰਿਹਾ ਹੈ। ਤੁਹਾਡੇ ਸਾਹਮਣੇ ਹੈ ਕਿ ਤਰਕਸ਼ੀਲ ਸੁਸਾਇਟੀ ਦਾ।
ਮਾਮੀ ਮਾਮੇ ਦੇ ਨਾਲ ਸੱਜਦੀ ਨੀ ਭੈਣੋ ਲੰਬੜਾਂ ਦੇ ਵਿਹੜੇ। ਮਾਮੀ ਮਾਮੇ ਦੇ ਨਾਲ ਸੱਜਦੀ ਨੀ ਭੈਣੋ ਲੰਬੜਾਂ ਦੇ ਵਿਹੜੇ। ਦੀਵਾ ਜਗਮਗ ਜਗਮਗ ਜਗਦਾ ਨੀ ਭੈਣੋ ਲੰਬੜਾਂ ਦੇ ਵਿਹੜੇ। ਦੀਵਾ ਜਗਮਗ ਜਗਮਗ ਜਗਦਾ ਨੀ ਭੈਣੋ ਲੰਬੜਾਂ ਦੇ ਵਿਹੜੇ। ਮਾਸੜ ਮਾਸੀ ਦੇ ਨਾਲ ਸੱਜਦਾ ਨੀ ਭੈਣੋ ਲੰਬੜਾਂ ਦੇ ਵਿਹੜੇ। ਮਾਸੜ ਮਾਸੀ ਦੇ ਨਾਲ ਸੱਜਦਾ ਨੀ ਭੈਣੋ ਲੰਬੜਾਂ ਦੇ ਵਿਹੜੇ। ਚੱਕ ਲੈ ਜਾਗੋ ਧਰ ਲੈ ਸਿਰ ਤੇ, ਸੁਣ ਅੱਡੀਏ ਭਰਜਾਈਏ, ਨੀ ਸਾਰਾ ਪਿੰਡ ਤੈਨੂੰ ਉਡੀਕਦਾ। ਸਾਰੇ ਪਿੰਡ ਵਿੱਚ ਲੁੱਟੀਆਂ ਪਾਈਏ, ਨੀ ਸਾਰਾ ਪਿੰਡ ਤੈਨੂੰ ਉਡੀਕਦਾ। ਤਾਈ ਨਾ ਕਰੋ ਤੇ ਚੀਕਣੀ ਮਿੱਟੀ ਦੇ ਹਾਰੇ, ਨੀ ਕੰਨ ਖੱਜ ਚੀਰ ਰਿੱਝਦੀ, ਆਜੇ ਖਾਣਗੇ ਬੁਲਾ ਵਾਲੇ, ਨੀ ਕੰਨ ਖੱਜ ਚੀਰ ਰਿੱਝਦੀ, ਆਜੇ ਖਾਣਗੇ ਬੁਲਾ ਵਾਲੇ, ਨੀ ਕੰਨ ਖੱਜ ਚੀਰ ਰਿੱਝਦੀ। ਲੰਬੜਾਂ ਦੀ ਜੋਤ ਜਗਾ ਦਿਓ ਵੇ, ਜਾਗੋ ਆਈਆਂ ਛਾਵਾਂ ਬਈ ਹੁਣ ਜਾਗੋ ਆਈਆਂ, ਬੱਲੇ ਬਈ ਹੁਣ ਜਾਗੋ ਆਈਆਂ ਛਾਵਾਂ ਬਈ ਹੁਣ ਜਾਗੋ ਆਈਆਂ। ਲੰਬੜਦਾਰਾਂ ਦੇ ਦਰਵਾਜ਼ੇ ਵੱਜਣ ਲੱਗੇ ਬਾਜੇ।
ਵੇ ਮੈਂ ਜਾਗੋ ਲੈ ਕੇ ਆਈ ਆਂ, ਵੇ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ, ਜਾਗ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ, ਵੇ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ, ਜਾਗ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਣ ਰੱਖ ਲੈ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਣ ਰੱਖ ਲੈ। ਜਾਗੋ ਆਣ ਖੜੀ ਦਰ ਤੇਰੇ, ਦੀਵਿਆਂ ਦਾ ਮਾਣ ਰੱਖ ਲੈ। ਤਿੱਖਾ ਨੱਕ ਬਲੌਰੀ ਕੋਕਾ, ਤਿੱਖਾ ਨੱਕ ਬਲੌਰੀ ਕੋਕਾ, ਝੁਮਕੇ ਲੈਣ ਹੁਲਾਰੇ ਨੱਚਦੀ ਵੇਲਣ ਦੇ। ਪੈਂਦੇ ਨੇ ਚਮਕਾਰੇ ਨੱਚਦੀ ਵੇਲਣ ਦੇ, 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 ਪੈਂਦੇ ਨੇ ਚਮਕਾਰੇ ਨੱਚਦੀ ਵੇਲਣ ਦੇ। ਮਾਮੀ ਨੱਚਦੀ ਵਾਂਗੂ ਕੇ ਵਾਂਗੂ ਮੱਚਦੀ, ਗਿੱਧੇ ਤੇ ਪਛਾਣਿਆ ਗਿਆ। ਮਾਮੀ ਨੱਚਦੀ ਵਾਂਗੂ ਕੇ ਵਾਂਗੂ ਮੱਚਦੀ।
ਕੁਝ ਸਟੱਡੀ ਕਰਨ ਵਾਲੇ ਬੱਚੇ ਨੇ, ਕੁਝ ਉਹ ਪਲੇਅਰ ਨੇ। ਹਰੀਨੰਦਨ, ਅਨਮੋਲ, ਜਸਵਿੰਦਰ, ਆਸ਼ੂ, ਮਲਿੰਦਰ ਕੌਰ ਬੱਚੀ ਬੈਠੀ ਹੋਈ ਹੈ, ਪ੍ਰਭਜੋਤ ਕੌਰ ਜੀ।
ਤੁਸੀਂ ਦੇਖ ਸਕਦੇ ਹੋ A P S ਸ਼ੁਤਰਾਣਾ ਸਕੂਲ ਦਾ ਜੋ ਪੂਰਾ ਟੀਚਰ ਸਟਾਫ ਹੈ, ਸਟੂਡੈਂਟ ਨੇ, ਜੋ ਸਾਰੇ ਗੋਲਡ ਮੈਡਲਿਸਟ ਬੱਚੇ ਨੇ, ਉਹਨਾਂ ਦੇ ਵਿੱਚ ਉਹ ਵੀ ਸ਼ਾਮਿਲ ਨੇ ਜਿਨ੍ਹਾਂ ਨੇ ਮੈਡਲ ਜਿੱਤੇ ਹੋਏ ਨੇ ਬੱਚਿਆਂ ਨੇ, ਤੇ ਉਹਨਾਂ ਦੇ ਸਾਰੇ ਕੋਚ ਜੋ ਨੇ ਉਹ ਵੀ ਮੌਜੂਦ ਨੇ ਇਸ ਵਿੱਚ।
ਸਾਹਮਣੇ ਦੇਖਣਾ ਜੀ।